ਤੋਂ ਅੱਜ ਆਏ ਹੋਏ ਤੇ ਫਰੂ ਪ੍ਰਾਈਜ਼ ਵਾਲਿਆਂ ਦੇ ਵੀਰਾਂ ਲਵੇ ਕੈਮਰਾ ਲੈਣ ਆਪਾਂ। ਬਹੁਤ ਵਧੀਆ ਕੁਆਲਿਟੀ ਦੇ ਕੈਮਰੇ ਨੇ ਬਾਈਆਂ ਲਵੇ, ਤੇ ਕੋਈ ਵੀ ਚੀਜ਼ ਲੈਣੀ ਹੋਈ ਤਾਂ ਇੱਥੇ ਪਹੁੰਚਿਓ ਲੌਂਗੋਵਾਲ ਬੱਸ ਸਟੈਂਡ ਦੇ ਲਵੇ। ਤੇ ਆਪਾਂ ਵੀ ਲੈਤਾ ਕੈਮਰਾ। ਉਹੀ ਮੈਂ ਵੀ ਇਹੀ ਕਹਿੰਦਾ ਵੀ ਉਹੀ ਸਾਰੀ ਵਧੀਆ ਹੀ ਹੋਣੀ। ਕੀ ਕੀ ਸਮਾਨ ਆ ਬਈ ਮਿੱਤਰਾ?
ਅੱਛਾ, ਆਪਣੇ ਕੋਲੇ?
ਹਾਂ ਬਾਈ, ਸਾਰਾ ਕੁਝ ਦਿਖਾ ਦੇ, ਹੱਥ ਲਾ ਲਾ ਹੁਣ ਮੈਨੂੰ।
ਇੱਕ ਵਾਰੀ ਮਾੜਾ ਜਿਹਾ ਵੀਰ ਨੂੰ ਪੁੱਛ ਲਈਏ।
ਲਓ ਮਿੱਤਰੋ, ਆਪਾਂ ਬਾਈ ਲਵੇ ਬੈਟਰੀ ਦੇਖਦੇ ਹਾਂ ਹੁਣ, ਜਿਹੜੀ ਕਿ ਆਪਾਂ ਨੂੰ ਕਿਸਾਨਾਂ ਨੂੰ ਹਰ ਵਕਤ ਲੋੜ ਪੈਂਦੀ ਰਹਿੰਦੀ ਆ।
ਕਿਲੋਮੀਟਰ ਤੱਕ ਚੱਲਣਾ ਵੀਰੇ ਇਹਦਾ।
ਕਿਲੋਮੀਟਰ ਤੱਕ ਚੱਲਣਾ ਇਹਦਾ।
ਇਹਨੂੰ ਜ਼ੂਮ ਇਨ ਜ਼ੂਮ ਆਊਟ ਜਿਵੇਂ ਮਰਜ਼ੀ ਕਰਕੇ ਦੇਖ ਸਕਦੇ ਆਪਾਂ।
ਹਾਂ।
ਸਿਰਫ 600 ਰੁਪਏ ਦੀ।
ਚਾਰਜ?
ਚਾਰਜ ਸੀ ਟਾਈਪ ਲੱਗਦਾ, 2 ਤੋਂ 3 ਘੰਟੇ ਦਾ ਬੈਟਰੀ ਬੈਕਅਪ ਇਹਦਾ ਲਗਾਤਾਰ ਦਾ।
ਅੱਛਾ, ਠੀਕ ਆ ਬਾਈ।
ਤੇ ਫੁੱਲੀ ਮੈਟਲ ਬਾਡੀ ਦੇ ਵਿੱਚ ਹੈਗੀ ਤੇ MZ company ਦੀ ਟਾਰਚ ਆ ਵੀਰੇ, ਓਰੀਜਨਲ।
ਵਧੀਆ ਹੈਵੀ ਚ ਆ, ਹੈਵੀ ਚ ਆ ਵਧੀਆ।
ਹਾਂਜੀ।
ਤੇ ਹੋਰ ਹੋਰ ਕੀ ਕੁਛ ਆ ਵੀਰੇ ਆਪਣੇ ਕਿਸਾਨਾਂ ਵਾਸਤੇ ਦੱਸ ਪਹਿਲਾਂ ਕੀ ਕੁਛ ਆਉਣਾ
ਆਪਣੇ ਕੋਲੇ ਵੀਰੇ ਟਾਰਚਾਂ ਤਾਂ ਮੇਨ ਮਿਲ ਹੀ ਜਾਣਗੀਆਂ, ਜਿਵੇਂ ਖੇਤਾਂ ਦੀ ਸੇਫਟੀ ਵਾਸਤੇ ਕੈਮਰੇ ਮਿਲ ਜਾਣਗੇ,
ਹਾਂ। ਕੈਮਰੇ ਕਈ ਵਾਰ ਆਪਾਂ ਮੋਟਰ ਤੇ ਲਾਉਣਾ, ਉਹ ਚੱਲੂਗਾ ਮੋਟਰ ਤੇ ਕੈਮਰਾ?
ਸੋਲਰ ਵਾਲਾ ਕੈਮਰਾ ਮਿਲ ਜੂਗਾ ਜੀ।
ਸੋਲਰ ਵਾਲਾ ਕੈਮਰਾ,
ਸੋਲਰ ਤੇ ਚੱਲਣ ਵਾਲਾ ਕੈਮਰਾ ਮਿਲ ਜੂ, ਜਿੱਥੇ ਬਿਜਲੀ ਦਾ ਪ੍ਰਬੰਧ ਨਹੀਂ, ਨੈੱਟ ਦਾ ਪ੍ਰਬੰਧ ਨਹੀਂ, ਉੱਥੇ ਉਹ ਕੈਮਰਾ ਲੱਗ ਸਕਦਾ।
ਬਿਜਲੀ ਦੀ ਲੋੜ ਨਹੀਂ ਉਹਨੂੰ, ਕੋਈ ਲੋੜ ਨਹੀਂ ਲਾਈਟ ਦੀ। ਲਓ ਮਿੱਤਰੋ, ਹੁਣ ਆਪਣੇ ਖੇਤਾਂ 'ਚ ਚੋਰੀਆਂ ਹੁੰਦੀਆਂ ਨੇ, ਟਰਾਂਸਫਾਰਮਰ ਚੋਰੀ ਹੋ ਗਿਆ, ਕਦੇ ਤਾਰਾਂ ਚੋਰੀ ਹੋ ਗਈਆਂ। ਉਹ ਰਾਤ ਨੂੰ ਟਾਰਚ ਵੀ ਦੇਊ ਬਾਈ, ਲਾਈਟ ਵੀ ਦੇਊ?
ਰਾਤ ਨੂੰ ਲਾਈਟ ਵੀ ਦਊਗਾ, ਮੋਸ਼ਨ ਟਰੈਕਟਰ ਵੀ ਕਰੂਗਾ ਤੇ ਹੂਟਰ ਵੀ ਮਾਰੂਗਾ।
ਲਾਈਟ ਵੀ ਦੇਊਗਾ। ਲਓ ਮਿੱਤਰੋ, ਚੋਰਾਂ ਤੋਂ ਬਚਣ ਵਾਸਤੇ ਬਾਈ ਬਹੁਤ ਵਧੀਆ ਕੈਮਰਾ ਲੈ ਕੇ ਆਇਆ। ਖੰਭੇ ਦੇ ਉੱਪਰ ਉੱਚੀ ਚੀਜ਼ ਤੇ ਲਾ ਦਿਓ ਕੋਈ, ਜਿੱਥੇ ਚੋਰਾਂ ਦਾ ਹੱਥ ਨਹੀਂ ਜਾਂਦਾ। ਤੇ ਜਦੋਂ ਵੀ ਕੋਈ ਚੋਰ ਚੋਰੀ ਕਰਨ ਆਊ, ਉਹਨੇ ਤੁਹਾਡੇ ਘਰੇ ਸੁਨੇਹਾ ਲਾ ਦੇਣਾ। ਆਪਾਂ ਨੂੰ ਬੰਦਾ ਰੱਖਣ ਦੀ ਲੋੜ ਨਹੀਂ ਹੈਗੀ ਹੁਣ। ਉਹਨੇ ਘਰੇ ਤੁਹਾਡੇ ਹੂਟਰ ਮਾਰ ਦੇਣਾ ਘਰ ਤੱਕ, ਫੋਨ 'ਚ ਆਪੀ ਬੈਲ ਆਊਗੀ ਵੀ ਚੋਰ ਆ ਗਿਆ ਖੇਤ। ਤੇ ਮਿੱਤਰੋ
ਬੈਲ ਦੀ ਲੋੜ ਨਹੀਂ ਵੀਰੇ, ਕੈਮਰਾ ਦੇਖ ਕੇ ਹੀ ਬੰਦਾ ਡਰ ਜੂਗਾ।
ਆਹ ਦੇਖ, ਚੱਕੋ ਮਿੱਤਰੋ। ਇਹ ਬਾਈ ਕਿੰਨੇ ਦਾ ਪੈਂਦਾ ਕੈਮਰਾ?
ਸਿਰਫ 5600 ਦਾ ਵੀਰੇ, ਫੁੱਲ ਗਾਰੰਟੀ ਦੇ ਵਿੱਚ ਰਹੂਗਾ।
5600। 5600 ਦਾ ਪੈਂਦਾ ਚੋਰਾਂ ਤੋਂ ਬਚਣ ਵਾਸਤੇ।
ਹਾਂ, ਇਹਦੀਆਂ ਫਲੈਸ਼ਾਂ ਆ ਜਾਂਦੀਆਂ, ਜਿੱਧਰ ਨੂੰ ਮਰਜ਼ੀ ਮੂਵ ਕਰ ਲਓ, ਡਬਲ ਲੈਂਜ ਕੈਮਰਾ।
ਇਹ ਮੂਵ ਫੋਨ 'ਤੇ ਹੋ ਜਾਣਗੀਆਂ?
ਨਹੀਂ, ਇਹ ਆਪਾਂ ਬਾਈ ਹੈਂਡ ਕਰ ਸਕਦੇ ਹਾਂ ਤੇ ਕੈਮਰਾ ਜਿਹੜਾ ਫੋਨ ਤੋਂ ਮੂਵ ਕਰ ਸਕਦੇ ਹਾਂ।
ਹਾਂ, ਕੈਮਰਾ ਫੋਨ ਤੋਂ ਹੋਊਗਾ।
ਹਾਂਜੀ।
ਲੈ ਵੀ ਮਿੱਤਰੋ, ਜਿਹਦੇ ਬਾਹਲੀ ਚੋਰੀ ਚਕਾਰੀ ਹੁੰਦੀ ਨੇ, ਟਰਾਂਸਫਾਰਮਰ ਲੈ ਗਿਆ, ਤਾਰਾਂ ਚੋਰੀ ਹੋ ਗਿਆ, ਉਹ ਆਹ ਲਿਆ ਕੇ ਲਾ ਲਓ। ਵੀਡੀਓ ਸ਼ੇਅਰ ਜ਼ਰੂਰ ਕਰੋ ਤੇ ਬਾਈ ਲਈ ਪਹੁੰਚਿਓ। ਹੋਰ ਬਾਈ ਕੀ ਕੀ ਆਈਟਮ ਨੇ? ਆਹ ਕੀ ਇੱਕ ਆਈਟਮ ਆ?
ਇਹ ਵੀਰੇ ਆ ਗਿਆ ਟੈਲੀਸਕੋਪ, ਜਿਵੇਂ ਬੱਚਿਆਂ ਨੂੰ ਚੰਦ ਤਾਰੇ ਗਲੈਕਸੀ ਵਗੈਰਾ ਦੀ ਜਾਣਕਾਰੀ ਦੇਣੀ ਹੈ ਉਹਦੇ ਵਾਸਤੇ ਹੈਗਾ ਜੀ, ਦੇਖਣ ਵਾਸਤੇ।
ਠੀਕ ਆ,
ਚੰਦ ਦੇਖ ਲਓ, ਕੁਛ ਮਰਜ਼ੀ ਦੇਖ ਲਓ ਜੀ ਇਹਦੇ ਨਾਲ।
ਠੀਕ ਆ। ਤੇ ਕੈਮਰੇ ਮਿੱਤਰੋ ਕਿਹੜਾ ਮਰਜ਼ੀ ਲੈ ਲਓ। ਕਿੱਥੋਂ ਤੋਂ ਕਿੱਥੇ ਤੱਕ ਨੇ ਬਈ ਸ਼ੁਰੂ ਹੋ ਜਾਂਦੇ, ਕਿੱਥੋਂ ਸ਼ੁਰੂ ਹੋ ਜਾਂਦੇ ਨੇ ਕੈਮਰੇ?
ਸਟਾਰਟਿੰਗ ਹੋ ਜਾਂਦੀ ਹੈ ਵੀਰੇ ਆਪਣੇ ਕੋਲ ਕੈਮਰਿਆਂ ਦੀ 850 ਤੋਂ
850 ਸ਼ੁਰੂ ਹੋ ਕੇ 5600 ਤੱਕ ਨੇ।
ਤੇ 5600 ਤੱਕ ਵੀਰੇ, ਪੂਰੇ ਵਧੀਆ ਕੈਮਰੇ ਹੋਲਸੇਲ ਰੇਟਾਂ 'ਚ ਮਿਲਣਗੇ ਵੀਰੇ।
ਹੋਲਸੇਲ ਰੇਟ ਨੇ, ਬਿੱਲ ਗਾਰੰਟੀ ਕੱਟ ਗਿਆ ਸਾਰਾ ਕੁਛ।
ਹਾਂਜੀ, ਗਾਰੰਟੀ ਵਾਰੰਟੀ ਪੂਰੀ ਹੋਊ, ਬਿੱਲ ਕੱਟ ਕੇ ਦਿੱਤਾ ਜਾਊ।
ਠੀਕ ਆ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰਕੇ ਵੀਰ ਲਵੇ ਜ਼ਰੂਰ ਪਹੁੰਚੋ। ਤੇ ਕਿਸੇ ਨੇ ਆਹ ਗੇਟਾਂ ਤੇ ਲਾਉਣਾ ਤਾਂ ਇਹ ਆਪਣੇ ਕੌਲੇ ਵਾਲੇ ਨੇ।
ਇਹ ਆ ਜਾਂਦੇ ਵੀਰੇ ਪੌੜੀਆਂ ਵਗੈਰਾ ਤੇ ਲਾਉਣ ਵਾਸਤੇ।
ਪੌੜੀਆਂ ਤੇ।
ਤੇ ਆਹ ਆ ਜਾਂਦੇ ਆਪਣੇ ਪਿੱਲਰ ਲੈਂਪ।
ਆਹ ਚੱਕੋ। ਆਹ ਬਾਈ ਕਿੰਨੇ ਕੁ ਦਾ ਪੈਂਦਾ ਆਹ ਐਡਾ ਵੱਡੀ ਲਾਈਟ? ਸੋਲਰ ਆ ਜੀ?
ਇਹ ਸੋਲਰ ਵਾਲੀ ਸਟਰੀਟ ਲਾਈਟ ਆ ਵੀਰੇ, 500 ਵਾਟ ਦੀ।
500 ਵਾਟ ਦੀ।
UFO light ਕਹਿੰਦੇ ਆ।
ਇਹ ਕਿੰਨੇ ਦੀ ਪੈ ਜਾਂਦੀ ਮਿੱਤਰਾ?
ਇਹ ਵੀਰੇ 4450 ਦੀ।
4450 ਦੀ।
ਫੁੱਲ।
ਕਈ ਵਾਰ ਆਪਣੇ ਕਿਤੇ ਲਾਈਟ ਲੂਟ ਨਹੀਂ ਹੁੰਦੀ ਜਾਂ ਖੇਤਾਂ ਚ ਲਾਉਣੀ ਆ ਉੱਚੀ ਕਰਕੇ, ਕਿਤੇ ਵੀ ਮੋਟਰ ਤੇ ਲਾਉਣੀ ਆ, ਕਿਤੇ ਲਾਈਟ ਹਰ ਵਕਤ ਰਾਤ ਰੂਤ ਨੂੰ ਕਈ ਵਾਰ ਨਹੀਂ ਹੁੰਦੀ, ਤਾਂ ਉੱਥੇ ਆਪਾਂ ਲਾ ਸਕਦੇ ਹਾਂ। ਆਪਣੇ ਜੱਟਾਂ ਦੇ ਬਹੁਤ ਕੰਮ ਦੀ ਚੀਜ਼ ਹੈ ਇਹ। ਤੇ ਵੀਰ ਲਵੇ ਜ਼ਰੂਰ ਪਹੁੰਚੋ। ਵੀਰੇ, ਕਿੱਥੇ ਐਡਰੈਸ ਦੇ ਦੇ ਆਪਣਾ।
ਆਪਣਾ ਐਡਰੈਸ ਵੀਰੇ ਲੌਂਗੋਵਾਲ ਬੱਸ ਸਟੈਂਡ ਦੇ ਖੱਬੇ ਪਾਸੇ ਦਾਣਾ ਮੰਡੀ ਦੇ ਵਿੱਚ। ਨੰਬਰ ਨੋਟ ਕਰ ਲਓ, 98777 53778।
98777 53778। ਲੈ ਵੀ ਮਿੱਤਰੋ, ਵੀਰ ਨੂੰ ਲਵੇ ਜ਼ਰੂਰ ਪਹੁੰਚਿਓ ਤੇ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ।